ਜੀ ਪ੍ਰੈਨ ਸਾਹਿਬ, ਆਵਾਜ਼ ਆ ਰਹੀ ਹੈ?
ਜੀ, ਆ ਰਹੀ ਹੈ ਤੁਹਾਡੀ ਆਵਾਜ਼।
ਜੀ, ਹੁਣ ਤੁਹਾਡੇ ਕੋਲੋਂ ਵੀ ਅਸੀਂ 10 ਕੁ ਮਿੰਟ ਖੇਚਲ ਦਿਆ ਕਰਨੀ ਆ ਥੋੜ੍ਹਾ ਜਿਹਾ, ਕਿਉਂਕਿ ਇੱਕ ਤਾਂ ਤਿਉਹਾਰਾਂ ਦਾ ਸੀਜ਼ਨ ਆ, ਕੁਛ ਐਡਵਰਟਾਈਜ਼ਮੈਂਟ ਹੈ ਤੇ ਪਰ ਮੈਨੂੰ ਪਤਾ ਹੈ ਤੁਸੀਂ ਕੁਝ ਸਮੁੰਦਰ ਭਰ ਦਿੰਦੇ ਉਹਨੇ ਟਾਈਮ ਦੇ ਵਿੱਚ। ਲਓ ਜੀ, ਜ਼ਿਆਦਾ ਸਮਾਂ ਨਾ ਲਾਈਏ ਪ੍ਰੈਨ ਸਾਹਿਬ, ਸੀਸਸ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਆ ਜੀ।
ਇਹਦੇ ਵਿੱਚ ਜੋ National Security and Intelligence Review Agency ਵੱਲੋਂ ਆਪਣੀ ਰਿਪੋਰਟ ਜਾਰੀ ਕੀਤੀ ਗਈ ਹੈ, ਸੋ ਉਹਦੇ ਵਿੱਚ ਸੀਸਿਸ ਨੂੰ ਕਈ ਤਰ੍ਹਾਂ ਦੇ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਗਿਆ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਜੋ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਹੈ, ਸੋ ਉਹਨਾਂ ਕੋਲ ਕਹਿੰਦੇ ਕੋਈ ਇਹੋ ਜਿਹੀਆਂ ਪ੍ਰੋਪਰ ਪਾਲਿਸੀਜ਼ ਨਹੀਂ ਆ ਜਾਂ ਪ੍ਰੋਪਰ ਉਹਨਾਂ ਕੋਲ ਪ੍ਰੋਸੀਜਰਸ ਨਹੀਂ ਹੈ, ਸੋ ਜਿਹਦੇ ਨਾਲ ਇੱਕ ਜਿਹੜੀ ਖੁਫੀਆ ਟੈਕਨੋਲੋਜੀ ਹੁੰਦੀ ਹੈ, ਜਿਹਦੇ ਨਾਲ ਅਸੀਂ ਇਨਫੋਰਮੇਸ਼ਨ ਇਕੱਠੀ ਕਰਦੇ ਹਾਂ, ਵੀ ਉਸ ਇਨਫੋਰਮੇਸ਼ਨ ਨੂੰ ਕਿਵੇਂ ਇਕੱਠੇ ਕਰਨਾ ਆ, ਅੱਗੇ ਪਬਲਿਕ ਸੇਫਟੀ ਡਿਪਾਰਟਮੈਂਟ ਜਾਂ ਸਰਕਾਰਾਂ ਨਾਲ ਕਿਵੇਂ ਸਾਂਝੀ ਕਰਨਾ। ਸੋ ਕਹਿੰਦੇ ਵੀ ਇੱਕ ਜੋ ਪਾਲਿਸੀਜ਼ ਬਣਾਉਣੀਆਂ ਹੁੰਦੀਆਂ, ਇੱਕ ਪ੍ਰੋਸੀਜਰਸ ਬਣਾਉਣੇ ਹੁੰਦੇ ਆ, ਸੋ ਉਹਦੇ ਵਿੱਚ ਕਹਿੰਦੇ ਸੀਸਿਸ ਕਿਤੇ ਨਾ ਕਿਤੇ ਨਾਕਾਮ ਰਹੀ ਹੈ। ਇਸ ਬਹੁਤ ਵੱਡੇ ਸਵਾਲ ਜੋ ਸੀਸਿਸ ਦੇ ਉੱਪਰ ਖੜੇ ਹੋ ਰਹੇ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਵੀ ਇਹ ਬਹੁਤ ਸਾਰੀਆਂ ਕੈਨੇਡਾ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ, ਸੋ ਜਿਹਦੇ ਵਿੱਚ ਸੀਸਿਸ ਦੇ ਉੱਪਰ ਸਵਾਲ ਵੀ ਖੜੇ ਹੋਏ ਆ। ਸੋ ਜੋ ਹੁਣ ਕੈਨੇਡੀਅਨ ਪ੍ਰੈਸ ਨੇ ਐਕਸੈਸ ਟੂ ਇਨਫੋਰਮੇਸ਼ਨ ਐਕਟ ਦੇ ਜ਼ਰੀਏ ਇਹ ਜਾਣਕਾਰੀ ਜਿਹੜੀ ਇਕੱਠੀ ਕੀਤੀ ਹੈ, ਸੋ ਇਹਦੇ ਵਿੱਚ ਬਹੁਤ ਸਾਰੇ ਸਵਾਲ ਸੀਸਿਸ ਦੀਆਂ ਪਾਲਿਸੀਜ਼ ਨੂੰ ਲੈ ਕੇ, ਜਿਹੜੀਆਂ ਪਾਲਿਸੀਜ਼ ਬਣਦੀਆਂ ਨੇ ਉਹਦੇ ਪ੍ਰੋਸੀਜਰਸ ਨੂੰ ਲੈ ਕੇ ਖੜੇ ਹੋਏ ਨੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਹੁਣ ਆਉਣ ਵਾਲੇ ਸਮੇਂ ਦੌਰਾਨ ਸੀਸਿਸ ਦੇ ਉੱਪਰ ਹੋਰ ਵੀ ਖੜੀਆਂ ਹੋਣਗੀਆਂ। ਤੇ ਨਾਲ ਇਹਦੇ ਜੀ, ਜਿਵੇਂ ਅਸੀਂ ਕੱਲ ਅਨੀਤਾ ਆਨੰਦ ਉਹਨਾਂ ਦੀ ਗੱਲਬਾਤ ਕਰ ਰਹੇ ਸੀ ਵੀ ਭਾਰਤ ਗਏ, ਭਾਰਤ ਵਿੱਚ ਜਾ ਕੇ ਮੋਦੀ ਸਾਹਿਬ ਨੂੰ ਮਿਲੇ ਨੇ, ਜੈ ਸ਼ੰਕਰ ਸਾਹਿਬ ਨੂੰ ਮਿਲੇ ਨੇ। ਹੁਣ ਅਨੀਤਾ ਆਨੰਦ ਦੇ ਹਵਾਲੇ ਨਾਲ ਹੀ ਇੱਕ ਖਬਰ ਹੋਰ ਆ ਰਹੀ ਹੈ ਕਿ ਉਹਨਾਂ ਨੇ ਕਿਹਾ ਕਿ ਭਾਰਤ ਆਪਣੇ ਸਾਰੇ ਡਿਪਲੋਮੈਟਸ ਕੈਨੇਡਾ ਦੇ ਵਿੱਚ ਉਹਨਾਂ ਦੀ ਜਲਦ ਬਹਾਲੀ ਕਰੂਗਾ। ਕਹਿੰਦੇ ਵੀ ਭਾਰਤ ਨੇ ਇਸ ਬਾਬਤ ਸਹਿਮਤੀ ਦਿੱਤੀ ਹੈ, ਸੋ ਬਹੁਤ ਜਲਦ ਕੈਨੇਡਾ ਦੇ ਵਿੱਚ ਸਾਰੇ ਭਾਰਤੀ ਡਿਪਲੋਮੈਟਸ ਦੀ ਦੁਬਾਰਾ ਬਹਾਲੀ ਹੋਊਗੀ, ਕਿਉਂਕਿ ਬਹੁਤ ਸਾਰੇ ਡਿਪਲੋਮੈਟਸ ਨੂੰ ਭਾਰਤ ਵੱਲੋਂ ਪਿਛਲੇ ਸਮੇਂ ਦੌਰਾਨ ਵਾਪਸ ਬੁਲਾ ਲਿਆ ਗਿਆ ਸੀਗਾ, ਪਰ ਹੁਣ ਉਹਨਾਂ ਦੀ ਦੁਬਾਰਾ ਜਿਹੜੀ ਨਿਯੁਕਤੀ ਵੀ ਹੋਣੀ ਹੈ। ਨਾਲ ਆਪਣੇ Ontario ਦੇ ਪ੍ਰੀਮੀਅਰ ਸਾਹਿਬ ਦੀ ਗੱਲ ਕਰਦੇ ਹਾਂ, ਡਗ ਫੋਰਡ ਸਾਹਿਬ ਦੀ। ਡਗ ਫੋਰਡ ਸਾਹਿਬ ਨੇ ਕਿਹਾ, ਕਹਿੰਦੇ ਕਿ Ontario ਸੂਬਾ ਅਮਰੀਕਾ ਦੇ ਵਿੱਚ ਕਹਿੰਦੇ 75 ਮਿਲੀਅਨ ਡਾਲਰ ਦੀ ਐਡ ਕਰੂਗਾ, ਐਡਵਰਟਾਈਜ਼ਮੈਂਟ ਕਰਨੀ ਆ। ਸੋ ਐਡਵਰਟਾਈਜ਼ਮੈਂਟ ਕਾਹਦੇ ਵਾਸਤੇ ਕਰਨੀ ਹੈ? ਕਹਿੰਦੇ ਵੀ ਜੋ ਟਰੰਪ ਸਾਹਿਬ ਨੇ ਟੈਰਿਫ ਕੈਨੇਡਾ ਦੇ ਉੱਪਰ ਲਾਏ ਨੇ, ਸੋ ਕਹਿੰਦੇ ਵੀ ਉਹਨਾਂ ਟੈਰਿਫਾਂ ਦੇ ਅਮਰੀਕਨ ਲੋਕਾਂ ਨੂੰ ਕੀ ਨੁਕਸਾਨ ਨੇ। ਸੋ ਕਹਿੰਦੇ ਵੀ ਇਸ ਬਾਬਤ Ontario ਉੱਥੇ ਐਡਵਰਟਾਈਜ਼ਮੈਂਟ ਕਰਕੇ ਦੱਸੇਗਾ ਕਿ ਇਹਦੇ ਚ ਨੁਕਸਾਨ ਸਾਡੇ ਨਾਲੋਂ ਤੁਹਾਡਾ ਵਧੇਰੇ ਆ। ਇਹਦੇ ਵਿੱਚ ਸਾਬਕਾ ਰਾਸ਼ਟਰਪਤੀ ਅਮਰੀਕਾ ਦੇ ਜਿਹੜੇ ਰੋਨਲਡ ਰੀਗਨ ਨੇ, ਸੋ ਉਹਨਾਂ ਦੀਆਂ ਗੱਲਾਂ ਬਾਤਾਂ ਵੀ ਸਾਂਝੀਆਂ ਕੀਤੀਆਂ ਜਾਣਗੀਆਂ ਵੀ ਉਹ ਕਿਸ ਢੰਗ ਨਾਲ ਟੈਰਿਫ ਨੂੰ ਅਮਰੀਕਾ ਦੇ ਜਿਹੜੇ ਆਮ ਲੋਕਾਂ ਦੇ ਖਿਲਾਫ ਮੰਨਦੇ ਸੀਗੇ। ਉਹਨੇ 75 ਮਿਲੀਅਨ ਖਰਚਣ ਦੇ ਨਾਲ ਕੀ ਫਰਕ ਪਊਗਾ, ਇਹ ਤਾਂ ਕਹਿਣਾ ਮੁਸ਼ਕਲ ਹੈ, ਪਰ ਇੰਨੀ ਗੱਲ ਜ਼ਰੂਰ ਹੈ ਕਿ ਬਰੈਂਪਟਨ ਤੋਂ ਇੱਕ ਬੜੀ ਨਮੋਸ਼ੀਜਨਕ ਖਬਰ ਸਾਹਮਣੇ ਆ ਰਹੀ ਹੈ ਜੋ ਇੱਥੇ ਸਟਲੈਂਟਿਸ ਦਾ ਪਲਾਂਟ ਸੀ, ਜਿਹਦੇ ਵਿੱਚ ਜੀਪ ਕੰਪਾਸ ਜਿਹੜੀ ਉਹਨਾਂ ਦੀ ਗੱਡੀ ਹੈ, ਸੋ ਉਹਦਾ ਨਿਰਮਾਣ ਹੋਣਾ ਸੀਗਾ। ਸੋ ਹੁਣ ਪਤਾ ਲੱਗਾ ਵੀ ਇਹ ਨਿਰਮਾਣ ਬਰੈਂਪਟਨ ਤੋਂ ਸ਼ਿਫਟ ਹੋ ਕੇ ਇਲੀਨਾਈ ਦੇ ਵਿੱਚ ਚਲਾ ਗਿਆ। ਸੋ ਜੋ ਬਰੈਂਪਟਨ ਦੇ ਵਿੱਚ ਪ੍ਰੋਡਕਸ਼ਨ ਹੋਣੀ ਸੀ, ਉਹ ਇਲੀਨਾਈ ਦੇ ਵਿੱਚ ਹੋਣੀ ਹੈ। ਸੋ ਇਹਦੇ ਨਾਲ ਬਰੈਂਪਟਨ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਨੌਕਰੀਆਂ ਜਿਹੜੀਆਂ ਨੇ ਉਹ ਖੁੱਸ ਜਾਣਗੀਆਂ।
ਜੀ। ਲਓ ਚਲੋ, ਇਹਨਾਂ ਦਾ ਕਿਹੜਾ ਘੁਲਾੜੀ 'ਚ ਕੋਈ ਬਾਂਹ ਆਈ ਆ ਵੀ ਇੰਨੇ ਮਿਲੀਅਨ ਡਾਲਰ ਉਧਰ ਲਾ ਦੇਣੇ ਨੇ ਅਮਰੀਕਾ ਦੇ ਵਿੱਚ ਐਡਵਰਟਾਈਜ਼ਮੈਂਟ ਦੇ ਲਈ ਜਾ ਕੇ। ਉਹਨਾਂ ਨੂੰ ਮੈਂ ਤਾਂ ਕਹਿੰਦਾ ਵੀ ਮਿਸਟਰ ਟਰੰਪ ਨੂੰ ਨਾ ਛੇੜਿਆ ਜਾਵੇ, ਉਹ ਹੋਰ ਤੰਗ ਕਰਨਗੇ। ਉਹਨਾਂ ਦੀ ਨੇਚਰ ਦਾ ਪਤਾ ਹੀ ਆ ਸਭ ਨੂੰ। ਚਲੋ ਇਹ ਕਰਨ ਜੋ ਕਰੀ ਜਾਂਦੇ ਨੇ, ਪੈਸਾ ਤਾਂ ਲੋਕਾਂ ਦਾ ਹੀ ਆ। ਸਿਟੀ ਆਫ ਬਰੈਂਪਟਨ ਦੇ ਮੇਅਰ ਸਾਹਿਬ ਉਹਨਾਂ ਨੇ ਲੋਕਾਂ ਦਾ ਜਿਹੜਾ ਕੋਈ ਪਾਰਕਾਂ ਦੇ ਲਈ ਪੈਸਾ ਪਿਆ ਸੀ, ਦੂਆ ਪੈਸਾ ਪਿਆ ਸੀ, ਆਪ ਇਹ ਪ੍ਰਾਪਰਟੀ ਵੇਚ ਕੇ, ਆਪ ਇਹ ਦੁਬਾਰੇ ਖਰੀਦ ਕੇ ਉਹ ਪੈਸੇ ਨੂੰ ਬਰਬਾਦ ਕਰਕੇ ਰੱਖ ਦਿੱਤਾ। ਚਲੋ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਰਿਪੋਰਟ ਕੀ ਆਉਂਦੀ ਆ। ਤੇ ਹੁਣ ਰਣ ਸਾਹਿਬ, ਉਹੀ ਗੱਲ ਫਿਰ, ਕੋਈ ਦਿਨ ਵਾਂਝਾ ਤਾਂ ਰਹਿੰਦਾ ਨਹੀਂ ਹੈਗਾ। 60,000 ਡੋਡਿਆਂ ਦੇ ਬੂਟਿਆਂ ਨਾਲ ਚਾਰ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਬਿਲਕੁਲ ਪਿੰਦਰ ਜੀ, ਇਹ ਖਬਰ ਐਡਮਿੰਟਨ ਤੋਂ ਆ ਰਹੀ ਹੈ। ਸੋ ਐਡਮਿੰਟਨ ਦੇ ਵਿੱਚ ਇਹ ਗ੍ਰਿਫਤਾਰੀਆਂ ਹੋਈਆਂ ਨੇ। ਸੋ ਇਹਦੇ ਵਿੱਚ ਕਹਿੰਦੇ ਕਿ ਐਡਮਿੰਟਨ ਦਾ ਇੱਕ ਐਡਰੈਸ ਹੈ 34 Street and 195 Avenue North West. ਸੋ ਉੱਥੇ ਕਹਿੰਦੇ ਕਿ ਇੱਕ ਪ੍ਰਾਪਰਟੀ ਦੇ ਪਿੱਛੇ ਕਾਫੀ ਜਗ੍ਹਾ ਸੀਗੀ, ਤਾਂ ਉੱਥੇ ਕਹਿੰਦੇ 60,000 ਦੇ ਕਰੀਬ ਡੋਡਿਆਂ ਦੇ ਬੂਟੇ ਜਿਹੜੇ ਸੀਗੇ ਉਹ ਲਗਾਏ ਹੋਏ ਸੀ। ਤੇ ਇਹ ਕਹਿੰਦੇ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ ਜਦੋਂ ਪਤਾ ਲੱਗਾ, ਇਹ ਜਿਹੜੀਆਂ ਸਾਡੀਆਂ ਲਾਅ ਇਨਫੋਰਸਮੈਂਟ ਏਜੰਸੀਜ਼ ਨੇ, ਪੁਲਿਸ ਹੈ, ਕਿ ਇਸ ਤਰੀਕੇ ਦੇ ਬੂਟੇ ਜਿਹੜੇ, ਕਿਉਂਕਿ ਸਾਨੂੰ ਪਤਾ ਕਿ ਇਹ ਜੋ ਅਫੀਮ ਹੈ ਜਾਂ ਡੋਡੇ ਵਗੈਰਾ ਨੇ, ਸੋ ਅਸੀਂ ਇਹਦੀ ਪ੍ਰੋਡਕਸ਼ਨ ਕੈਨੇਡਾ ਦੇ ਵਿੱਚ ਨਹੀਂ ਕਰ ਸਕਦੇ, ਇਸ ਤਰੀਕੇ ਦੇ ਬੂਟੇ ਕੈਨੇਡਾ ਦੇ ਵਿੱਚ ਨਹੀਂ ਲਗਾ ਸਕਦੇ। ਸੋ ਇਹ ਹੁਣ ਜਦੋਂ ਇਹ 60,000 ਦੇ ਕਰੀਬ ਜਿਹੜੇ ਡੋਡਿਆਂ ਦੇ ਬੂਟਿਆਂ ਬਾਰੇ ਪਤਾ ਲੱਗਾ, ਸੋ ਪੁਲਿਸ ਨੇ ਇਹਨਾਂ ਨੂੰ ਜਿਹੜੇ ਲੋਕਾਂ ਨੇ ਲਗਾਏ ਹੋਏ ਸੀ, ਸੋ ਉਹਨਾਂ ਦੀ ਗ੍ਰਿਫਤਾਰੀਆਂ ਵੀ ਹੋਈਆਂ, ਸੋ ਉਹਨਾਂ ਦੇ ਉੱਪਰ ਚਾਰਜਸ ਵੀ ਲੱਗੇ ਨੇ। ਸੋ ਇਹਦੇ ਵਿੱਚ ਪੁਲਿਸ ਨੇ ਦੱਸਿਆ, ਕਹਿੰਦੇ ਵੀ ਵੈਸੇ ਇਹ 4 ਜੁਲਾਈ 2025 ਨੂੰ ਇਹ ਸਰਚ ਹੋਈ ਸੀ। ਸਰਚ ਤੋਂ ਬਾਅਦ ਇਹ 60,000 ਬੂਟਿਆਂ ਬਾਰੇ ਪਤਾ ਲੱਗਾ ਤੇ ਉਸ ਤੋਂ ਬਾਅਦ ਫਿਰ ਜਦੋਂ ਫਰਦਰ ਇਨਵੈਸਟੀਗੇਸ਼ਨ ਹੋਈ ਵੀ ਇਹਨਾਂ ਵਿੱਚ ਕੌਣ-ਕੌਣ ਲੋਕਾਂ ਦਾ ਹੱਥ ਹੈਗਾ, ਤੇ ਚਾਰ ਜਣੇ ਕਹਿੰਦੇ ਫਿਰ ਚਾਰਜ ਹੋਏ ਨੇ। ਉਹਨਾਂ ਦੇ ਵਿੱਚ ਨਾਂ ਦੱਸੇ ਗਏ ਨੇ, ਇੱਕ ਸੁਖਦੀਪ ਧਨੋਇਆ ਆ, ਇਹ ਉਮਰ 42 ਸਾਲ ਹੈ, ਸੰਦੀਪ ਢੰਡੀਵਾਲ 33 ਸਾਲ ਹੈ, ਗੁਰਪ੍ਰੀਤ ਸਿੰਘ ਜਿਹਦੀ ਉਮਰ 30 ਸਾਲ ਦੱਸੀ ਜਾ ਰਹੀ ਹੈ, ਕੁਲਵਿੰਦਰ ਸਿੰਘ ਜਿਸ ਦੀ ਉਮਰ 40 ਸਾਲ ਦੱਸੀ ਜਾ ਰਹੀ ਹੈ। ਸੋ ਇਹਨਾਂ ਦੇ ਖਿਲਾਫ ਜਿਹੜੇ ਇਹ ਕੰਟਰੋਲ ਸਬਸਟੈਂਸ ਹੁੰਦੇ ਨੇ, ਜਿਹੜੇ ਇਸ ਤਰੀਕੇ ਦੇ ਜਿਹੜੇ ਇਹ ਚੀਜ਼ਾਂ ਨੂੰ ਅਸੀਂ ਨਹੀਂ ਰੱਖ ਸਕਦੇ, ਨਹੀਂ ਅਸੀਂ ਉਗਾ ਸਕਦੇ ਜਾਂ ਇਹਨਾਂ ਦੀ ਨਿਰਮਾਣ ਨਹੀਂ ਕਰ ਸਕਦੇ, ਸੋ ਇਸ ਸੰਬੰਧੀ ਇਹਨਾਂ ਦੇ ਉੱਪਰ ਵੱਖ-ਵੱਖ ਤਰੀਕੇ ਦੇ ਚਾਰਜਸ ਲੱਗੇ ਨੇ। ਤੇ ਸਾਨੂੰ ਇਹਦੇ ਵਿੱਚ ਭਿੰਦਰ ਜੀ ਪਤਾ ਕਿ ਕਿਸੇ ਸਮੇਂ ਜੋ ਡੋਡੇ ਹੁੰਦੇ ਸੀਗੇ, ਚੂਰਾ ਪੋਸਤ ਸੀਗਾ, ਸੋ ਇਹ ਆਪਣੇ ਬਰੈਂਪਟਨ ਜਾਂ ਹੋਰ ਸ਼ਹਿਰਾਂ ਦੇ ਵਿੱਚ ਵੀ ਈਜ਼ੀਲੀ ਅਵੇਲੇਬਲ ਹੁੰਦਾ ਸੀਗਾ। ਸਾਡੇ ਇੱਥੋਂ ਬਰੈਂਪਟਨ ਦੇ ਕੌਂਸਲਰ ਵਿੱਕੀ ਢਿੱਲੋਂ ਨੇ ਇਸ ਮੁੱਦੇ ਨੂੰ ਚੱਕਿਆ। ਸੋ ਇਹ ਚੀਜ਼ਾਂ ਫਿਰ ਕੈਨੇਡਾ ਦੇ ਵਿੱਚ ਬੈਨ ਹੋਈਆਂ। ਸੋ ਇਹਨੂੰ ਬੀਜਣਾ ਵੇਚਣਾ ਕੈਨੇਡਾ ਦੇ ਵਿੱਚ ਬੈਨ ਹੋਇਆ। ਸੋ ਇਹ ਇੱਕ ਵੱਖੋ ਵੱਖਰੀ ਗੱਲ ਹੈ। ਲੋਕਾਂ ਦੇ ਪੰਜਾਬ 'ਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਇਸ ਤਰੀਕੇ ਦੀਆਂ ਗੱਲਾਂ ਕਰਦੇ ਨੇ, ਸਰਕਾਰਾਂ ਵੀ ਕਹਿ ਦਿੰਦੀਆਂ ਨੇ, ਲੀਡਰ ਵੀ ਕਹਿ ਦਿੰਦੇ ਨੇ ਕਿ ਇਹ ਜਿਹੜੀ ਆ ਖੇਤੀ ਨੇ ਇਹਦੀ ਇਹ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ। ਪਰ ਇਜਾਜ਼ਤ ਜਦੋਂ ਇਹ ਮਿਲੇਗੀ ਉਹ ਵੱਖਰੀ ਗੱਲ ਹੈ, ਪਰ ਅਗਰ ਇਜਾਜ਼ਤ ਨਹੀਂ ਹੈਗੀ, ਇੱਥੇ ਸਾਡੇ ਕੋਲ ਇਜਾਜ਼ਤ ਨਹੀਂ ਹੈਗੀ, ਫਿਰ ਇਸ ਤਰੀਕੇ ਦੇ ਕੰਮ ਕਰਨੇ, ਉਹ ਵੀ ਇੰਨੀ ਵੱਡੀ ਤਾਦਾਦ ਵਿੱਚ, 60,000 ਬੂਟੇ ਕੋਈ ਥੋੜ੍ਹੇ ਨਹੀਂ ਹੁੰਦੇ। ਸੋ ਬਹੁਤ ਵੱਡੀ ਗਿਣਤੀ ਸੀਗੀ। ਸੋ ਇਸ ਕਰਕੇ ਇਹ 4 ਜਣਿਆਂ ਦੇ ਉੱਪਰ ਚਾਰਜ ਲੱਗੇ ਨੇ।
ਜੀ
ਸੋ ਆਉਣ ਵਾਲੇ ਸਮੇਂ ਦੌਰਾਨ ਜਿਹੜੇ ਆ ਹੋਰ ਵੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਅਗਰ ਹੁੰਦੀਆਂ ਨੇ ਤਾਂ ਇਹਨਾਂ ਲੋਕਾਂ ਦੇ ਉੱਪਰ ਫਿਰ ਚਾਰਜ ਲੱਗਣਗੇ, ਕਿਉਂਕਿ ਅਗਰ ਤੁਸੀਂ ਭਾਵੇਂ ਘੱਟ ਲਾਓ ਜਾਂ ਵੱਧ ਲਾਓ, ਅਗਰ ਜਿਹੜੀਆਂ ਚੀਜ਼ਾਂ ਕਾਨੂੰਨ ਦੇ ਮੁਤਾਬਕ ਸਹੀ ਨਹੀਂ ਆ ਫਿਰ ਤੁਹਾਡੇ ਉੱਪਰ ਉਸ ਤਰੀਕੇ ਦੇ ਚਾਰਜ ਲੱਗਣੇ ਨੇ। ਸੋ ਐਡਮਿੰਟਨ ਦੇ ਵਿੱਚ ਇਹ 60,000 ਦੇ ਕਰੀਬ ਬੂਟਿਆਂ ਦਾ ਮਾਮਲਾ ਸਾਹਮਣੇ ਆਇਆ।
ਜੀ, ਇਹ ਤਾਂ ਸ਼ਰਮਨਾਕ ਘਟਨਾ ਹੋਈ ਹੈ ਪੰਜਾਬੀਆਂ ਦੇ ਨਾਲ, ਪਰ ਇੱਕ ਦੁਖਦਾਈ ਘਟਨਾ ਹੋਈ ਹੈ, ਉਹ ਵੀ ਪੰਜਾਬਣ ਦੇ ਨਾਲ ਹੋਈ ਹੈ। ਕਈ ਵਾਰ ਬਹੁਤ ਸਾਰੇ ਸਟੋਰਸ ਦੇ ਉੱਤੇ, ਅਮਰੀਕਾ 'ਚ ਜ਼ਿਆਦਾਤਰ ਲਿਕਰ ਸਟੋਰ ਹੁੰਦੇ ਨੇ, ਗੈਸ ਸਟੇਸ਼ਨ ਹੈ, ਜਿੱਥੇ ਬਹੁਤ ਸਾਰੇ ਲੋਕ ਹੈ ਜਿਹੜੇ ਪੈਸੇ ਨਹੀਂ ਦੇਣਾ ਚਾਹੁੰਦੇ, ਗੋਲੀ ਚਲਾ ਜਾਂਦੇ ਆ, ਲੁੱਟ ਖੋਹ ਕਰਦੇ ਨੇ। ਪਰ ਇਹ ਘਰ ਦੇ ਵਿੱਚ ਐਕਸਟੋਰਸ਼ਨ ਦਾ ਮਾਮਲਾ ਸਾਹਮਣੇ ਆਇਆ ਹੈ, ਲੱਗਦਾ ਐਕਸਟੋਰਸ਼ਨ ਦਾ, ਪਰ ਉਹਦੇ ਵਿੱਚ ਇੱਕ ਅੰਤਰਰਾਸ਼ਟਰੀ ਵਿਦਿਆਰਥਣ ਦੇ ਸਰੀ ਦੇ ਵਿੱਚ ਗੋਲੀ ਲੱਗੀ ਹੈ ਜੀ।
ਬਿਲਕੁਲ ਭਿੰਦਰ ਜੀ, ਇਹ ਮਾਮਲਾ ਸਰੀ ਤੋਂ ਹੀ ਸਾਹਮਣੇ ਆਇਆ ਆ। ਇਹ ਦੱਸਿਆ ਗਿਆ ਵੀ ਇਹ ਐਤਵਾਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਉੱਥੇ। ਸੋ ਇਹਦੇ ਵਿੱਚ ਭੁਪਿੰਦਰ ਜੀ ਕੀ ਹੈ ਕਿ ਐਤਵਾਰ ਨੂੰ ਇਹ ਜਿਹੜੀ ਗੋਲੀਬਾਰੀ ਦੀ ਘਟਨਾ ਵਾਪਰੀ ਹੈ, ਕਹਿੰਦੇ ਵੀ ਤੜਕੇ 3 ਵਜੇ ਦੀ ਇਹ ਗੱਲ ਹੋਈ ਹੈ। ਸਰੀ ਦੇ 103 ਏ ਐਵਨਿਊ ਦੇ 13,000 ਬਲਾਕ ਦੇ ਵਿੱਚ ਇੱਕ ਘਰ ਹੈ। ਸੋ ਘਰ ਦੇ ਵਿੱਚ ਇਹ ਗੋਲੀਆਂ ਚੱਲੀਆਂ ਨੇ, ਘਰ ਦੇ ਗੋਲੀਆਂ ਨਿਸ਼ਾਨਾ ਘਰ ਨੂੰ ਬਣਾ ਕੇ ਗੋਲੀਆਂ ਮਾਰੀਆਂ ਗਈਆਂ ਨੇ। ਇਹ ਪਹਿਲੀ ਤਾਂ ਇਹ 'ਚ ਹੈਰਾਨ ਕਰਨ ਵਾਲੀ ਗੱਲ ਇਹ ਆ ਕਿ ਦੱਸਿਆ ਜਾ ਰਿਹਾ ਵੀ 20 ਕੁ ਦੇ ਕਰੀਬ ਲੋਕ ਉਸ ਘਰ ਦੇ ਵਿੱਚ ਰਹਿ ਰਹੇ ਸੀ। ਅਸੀਂ ਬਰੈਂਪਟਨ ਦੇ ਵਿੱਚ ਤਾਂ ਇਸ ਤਰੀਕੇ ਦੀਆਂ ਬਹੁਤ ਖਬਰਾਂ ਸੁਣੀਆਂ ਪਿਛਲੇ ਸਮੇਂ ਦੌਰਾਨ ਕਿ ਇੱਕ ਘਰ 'ਚ ਮੇਅਰ ਸਾਹਿਬ ਨੇ ਕਹਿ ਦਿੱਤਾ ਵੀ 25-25 ਜਣੇ ਰਹਿ ਰਹੇ ਨੇ। ਹੁਣ ਰਹਿ ਰਹੇ ਜਾਂ ਨਹੀਂ ਰਹਿ ਰਹੇ ਇਹਦਾ ਮੇਅਰ ਸਾਹਿਬ ਦੱਸ ਸਕਦੇ ਨੇ, ਪਰ ਇਸ ਘਰ 'ਚ ਸਰੀ 'ਚ ਦੱਸ ਰਹੇ ਕਿ 20 ਕੁ ਜਣਿਆਂ ਦੇ ਕਰੀਬ ਰਹਿ ਰਹੇ ਸੀਗੇ। ਤੇ ਘਰ ਦੇ ਉੱਪਰ ਗੋਲੀਆਂ ਹੋਈਆਂ ਨੇ ਤਾਂ ਇਹ ਇੱਕ ਲੜਕੀ ਸੀ, ਉਹਦੇ ਮੋਢੇ ਤੇ ਗੋਲੀ ਲੱਗੀ ਹੈ, ਤਾਂ ਉਸ ਨੂੰ ਬਾਅਦ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਬਾਅਦ 'ਚ ਪਤਾ ਲੱਗਾ ਵੀ ਇਹ 20 ਕੁ ਸਾਲ ਦੇ ਲਾਗੇ ਛਾਗੇ ਇਸ ਦੀ ਉਮਰ ਹੈ ਤੇ ਇਹ ਇੰਟਰਨੈਸ਼ਨਲ ਸਟੂਡੈਂਟ ਸੀਗੀ। ਸੋ ਵੱਡੀ ਗਿਣਤੀ 'ਚ ਉੱਥੇ ਲੋਕ ਰਹਿ ਰਹੇ ਸੀ, ਘਰ ਦੇ ਵਿੱਚ ਕਿਰਾਏ ਦਾ ਘਰ ਸੀਗਾ। ਤੇ ਇਹ ਵੀ ਪਤਾ ਲੱਗਾ ਵੀ ਜੋ ਇਸ ਘਰ ਦਾ ਮਾਲਕ ਸੀਗਾ, ਸੋ ਉਸ ਦਾ ਇੱਕ ਹੋਰ ਵੀ ਪ੍ਰਾਪਰਟੀ ਹੈ, ਕਹਿੰਦੇ ਵੀ ਉੱਥੇ ਵੀ ਪਿਛਲੇ ਸਮੇਂ ਦੌਰਾਨ ਗੋਲੀਆਂ ਚੱਲੀਆਂ ਨੇ। ਸੋ ਇਹ ਹੁਣ ਇਹ ਪਤਾ ਨਹੀਂ ਲੱਗ ਰਿਹਾ ਵੀ ਉਸ ਸ਼ਖਸ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਇਹ ਵੀ ਦੱਸਿਆ ਜਾ ਰਿਹਾ ਵੀ ਇੱਕ ਜਣਾ ਇਹਨਾਂ 20 ਜਣਿਆਂ ਦੇ ਵਿੱਚ ਇੱਕ ਜਣਾ ਇਹੋ ਜਿਹਾ ਆ ਜਿਹੜਾ ਕਿ ਪਹਿਲੇ ਘਰ ਦੇ ਵਿੱਚ ਜਿੱਥੇ ਪਹਿਲਾਂ ਗੋਲੀਆਂ ਚੱਲੀਆਂ ਸੀ ਉੱਥੇ ਵੀ ਉਹ ਰਹਿ ਰਿਹਾ ਸੀਗਾ। ਸੋ ਇੱਥੇ ਹੁਣ ਮੂਵ ਹੋਇਆ ਸੀ ਦੂਜੇ ਘਰ 'ਚ, ਇੱਥੇ ਵੀ ਗੋਲੀਆਂ ਚੱਲੀਆਂ ਨੇ, ਵੀ ਉਹਦੇ ਨਾਲ ਇਹ ਜੁੜੀ ਗੱਲ ਹੈ ਜਾਂ ਘਰ ਦੇ ਮਕਾਨ ਮਾਲਕ ਨਾਲ ਜੁੜੀ ਗੱਲ ਹੈ। ਪਰ ਇਹ ਲੜਕੀ ਜੋ ਇੰਟਰਨੈਸ਼ਨਲ ਸਟੂਡੈਂਟ ਸੀ, ਇਹ ਇਸ ਗੋਲੀਬਾਰੀ ਦੇ ਵਿੱਚ ਇਹਦੇ ਗੋਲੀ ਲੱਗੀ ਹੈ ਤੇ ਇਹਨੂੰ ਵੀ ਐਕਸਟੋਰਸ਼ਨ ਦੇ ਐਂਗਲ ਤੋਂ ਜੋੜ ਕੇ ਦੇਖਿਆ ਜਾ ਰਿਹਾ ਵੀ ਹੋ ਸਕਦਾ ਜੋ ਘਰ ਦਾ ਮਾਲਕ ਹੈ ਜਾਂ ਜੋ ਇੱਕ ਵਿਅਕਤੀ ਉੱਥੋਂ ਮੂਵ ਹੋਇਆ ਤੇ ਸ਼ਾਇਦ ਉਹਨੂੰ ਟਾਰਗੇਟ ਕੀਤਾ ਜਾ ਰਿਹਾ। ਸੋ ਗਾਹਾਂ ਜੋ ਇਨਵੈਸਟੀਗੇਸ਼ਨ ਹੋਊਗੀ, ਬਹੁਤ ਸਾਰੀਆਂ ਗੱਲਾਂ ਬਾਤਾਂ ਨਿਕਲ ਗਿਆ। ਸੋ ਬੜੀ ਮਾੜੀ ਗੱਲ ਹੈ। ਦੇਖੋ, ਅੱਗੇ ਗੋਲੀਆਂ ਪਹਿਲਾਂ ਵੀ ਚੱਲੀਆਂ ਨੇ, ਐਕਸਟੋਰਸ਼ਨ ਨਾਲ ਸੰਬੰਧਿਤ ਧਮਕੀਆਂ, ਥ੍ਰੈਟਸ ਆਉਂਦੀਆਂ ਨੇ। ਹੁਣ ਇਹ ਇਸ ਤਰੀਕੇ ਨਾਲ ਵੀ ਹੋਇਆ ਵੀ ਜਿਹੜੀ ਘਰਾਂ ਤੇ ਗੋਲੀਆਂ ਚੱਲੀਆਂ ਨੇ, ਇਹ ਪਹਿਲਾਂ ਹੁੰਦਾ ਸੀ ਵੀ ਕਿਸੇ ਦੇ ਲੱਗਦੀ ਨਹੀਂ ਸੀ ਹੁੰਦੀ ਗੋਲੀ, ਪਰ ਇਸ ਵਾਰ ਇਸ ਲੜਕੀ ਦੇ ਗੋਲੀ ਲੱਗ ਗਈ ਹੈ ਤੇ ਉਹਨੂੰ ਜਿਹੜਾ ਫਿਰ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਵੀ ਦਾਖਲ ਕਰਾਉਣਾ ਪਿਆ।
ਜੀ, ਬਹੁਤ ਚਰਚਿਤ ਇੱਕ ਕੰਪਨੀ ਜਿਹੜੀ ਚਰਚਾ 'ਚ ਰਹਿੰਦੀ ਹੈ, ਜਿੱਥੋਂ ਲੋਕ ਆਪਣੇ ਪਾਸਪੋਰਟ ਇੰਡੀਅਨ ਔਰ ਵੀਜ਼ਾਸ ਦੇ ਲਈ ਅਪਲਾਈ ਕਰਦੇ ਨੇ, ਉਹ ਹੈਗੀ ਆ BLS। ਸੋ ਉਹਦੇ ਤੇ ਜੀ ਕਹਿੰਦੇ ਹੁਣ ਪਾਬੰਦੀ ਲਾ ਦਿੱਤੀ ਗਈ ਹੈ।
ਇਹ ਦੇਖੋ, ਇਹਦੇ ਉੱਪਰ ਭਾਰਤ ਦਾ ਜੋ ਵਿਦੇਸ਼ ਮੰਤਰਾਲੇ ਆ, ਜੋ ਭਾਰਤ ਦਾ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਹੈ, ਸੋ ਇਹਨਾਂ ਨੇ ਜੋ ਵੀਜ਼ਾ ਤੇ ਪਾਸਪੋਰਟ ਆਊਟਸੋਰਸਿੰਗ ਕੰਪਨੀ BLS, ਸੋ ਇਹ BLS international ਦੇ ਉੱਪਰ 2 ਸਾਲਾਂ ਲਈ ਨਵੇਂ ਕੰਟਰੈਕਟ ਲੈਣ ਦੇ ਉੱਪਰ ਜਿਹੜੀ ਰੋਕ ਲਾਈ ਹੈ। ਕਹਿੰਦੇ ਵੀ ਨਵੇਂ ਕੰਟਰੈਕਟ ਇਹਨਾਂ ਨੂੰ ਨਹੀਂ ਦਿੱਤੇ ਜਾਣਗੇ, ਪਰ ਜਿਹੜੇ ਕੰਟਰੈਕਟ ਆਲਰੇਡੀ ਇਹਨਾਂ ਕੋਲ ਹੈਗੇ ਨੇ, ਸੋ ਉਹ ਕੰਟਰੈਕਟ ਹਜੇ ਸਟਿਲ ਚੱਲਣਗੇ। ਤਾਂ ਇਸ ਤਰੀਕੇ ਦੀ ਖਬਰਾਂ ਨੇ ਵੀ ਇਸ ਸਾਲ ਦੇ ਅੰਤ ਤੱਕ ਜੋ ਆਲਰੇਡੀ ਕੰਟਰੈਕਟ ਇਹਨਾਂ ਕੋਲ ਹੈਗੇ ਨੇ, ਉਹ ਕੰਟਰੈਕਟ ਦੇ ਥਰੂ ਇਹ ਕੰਮ ਕਰਨਗੇ, ਪਰ ਨਵੇਂ ਕੰਟਰੈਕਟ 2 ਸਾਲਾਂ ਲਈ ਇਹਨਾਂ ਨੂੰ ਨਹੀਂ ਦਿੱਤੇ ਜਾਣਗੇ। ਸੋ ਇਹ ਜੋ ਇਹ ਕਿਉਂਕਿ ਅਨੀਤਾ ਆਨੰਦ ਹੁਣੀ ਵੀ ਇੰਡੀਆ ਗਏ ਹੋਏ ਸੀਗੇ, ਉਸ ਸਮੇਂ ਦੌਰਾਨ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਹੁਣ ਇਹਦੇ ਵਿੱਚ ਇਹ ਆ ਕਿ BLS international ਦੇ ਉੱਪਰ ਐਲੀਗੇਸ਼ਨਸ ਵੀ ਜੀ ਬਹੁਤ ਤਰ੍ਹਾਂ ਦੇ ਪਹਿਲਾਂ ਵੀ ਲੱਗਦੇ ਰਹੇ ਨੇ। ਇਹ ਮੀਡੀਆ ਦੇ ਉੱਪਰ ਵੀ ਬਹੁਤ ਸਾਰੀਆਂ ਚਰਚਾਵਾਂ ਹੁੰਦੀਆਂ ਰਹਿੰਦੀਆਂ, ਲੋਕ ਆ ਕੇ ਸ਼ਿਕਾਇਤਾਂ ਵੀ ਬਹੁਤ ਕਰਦੇ ਨੇ ਵੀ ਤੁਸੀਂ ਇਹ ਜਿੰਨਾ ਮਰਜ਼ੀ ਵਧੀਆ ਤਰੀਕੇ ਨਾਲ ਫਾਰਮ ਭਰ ਕੇ ਲੈ ਜਾਓ, ਸਾਰੀ ਚੀਜ਼ਾਂ ਦੇਖ ਕੇ ਘਰੋਂ ਮਤਲਬ ਚੈੱਕ ਕਰਕੇ ਜਾਓ, ਪਰ ਫਿਰ ਵੀ ਕੋਈ ਨਾ ਕੋਈ ਗਲਤੀ ਉੱਥੇ ਕਰ ਦਿੰਦੇ ਸੀਗੇ ਵੀ ਤੁਹਾਡੀ ਆਹ ਗਲਤੀ ਹੈ, ਉਹ ਗਲਤੀ ਹੈ। ਇਹ ਛੋਟੀ ਛੋਟੀ ਗੱਲਾਂ ਲਈ ਫਿਰ ਜਿਹੜੇ ਆ ਉਹ ਦੁਬਾਰਾ ਤੁਹਾਨੂੰ ਫਾਰਮ ਭਰਨ ਨੂੰ ਕਿਹਾ ਜਾਂਦਾ ਆ। ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਵਾਸਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀਗਾ। ਸ਼ਿਕਾਇਤਾਂ ਜਾਣੀ ਕਿ ਬਹੁਤ ਜ਼ਿਆਦਾ ਸੀਗੀਆਂ। ਇਹ ਡਾਲਰ ਜਿਹੜੇ ਲੋਕਾਂ ਕੋਲ ਕਹਿੰਦੇ ਵੀ ਬਹੁਤ ਜ਼ਿਆਦਾ ਵਸੂਲੇ ਜਾਂਦੇ ਸੀਗੇ, ਬਾਰ-ਬਾਰ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ। ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਸ ਰੇਡੀਓ ਤੇ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਕਾਲਾਂ ਆਉਂਦੀਆਂ ਰਹਿੰਦੀਆਂ ਨੇ BLS international ਦੇ ਹਵਾਲੇ ਦੇ ਨਾਲ। ਤੇ ਹੁਣ ਦੇਖੋ, 2 ਸਾਲ ਵਾਸਤੇ ਬੈਨ ਲੱਗਾ ਆ, ਹੋ ਸਕਦਾ ਗਾਹਾਂ ਇਹ ਨਾ ਹੀ ਦੇਣੇ ਉਹਨੂੰ ਕੰਟਰੈਕਟ, ਗਾਹਾਂ ਕੋਈ ਹੋਰ ਪੱਕਾ ਹੱਲ ਇਹਦਾ ਕੱਢ ਲਿਆ ਜਾਵੇ। ਪਰ ਇਹਦੇ ਵਿੱਚ ਇੰਨਾ ਜ਼ਰੂਰ ਹੈ ਕਿ ਜੋ ਇਹ ਬੈਨ ਲੱਗਾ ਆ, ਸੋ ਬੈਨ ਦੇ ਕਾਰਨ ਵੀ ਬਹੁਤ ਨੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ, ਜਿਵੇਂ ਮੈਂ ਜ਼ਿਕਰ ਕੀਤਾ, ਇਹ ਸ਼ਿਕਾਇਤਾਂ ਲਗਾਤਾਰ ਇਹਨਾਂ ਦੇ ਖਿਲਾਫ ਆ ਰਹੀਆਂ ਸੀਆਂ। ਸੋ ਇਹਨਾਂ ਸ਼ਿਕਾਇਤਾਂ ਨੂੰ ਹੀ ਆਧਾਰ ਬਣਾ ਕੇ ਇਹ ਜਿਹੜਾ ਬੈਨ ਲਗਾਇਆ ਗਿਆ ਆ। ਉਮੀਦ ਕਰਦੇ ਆ ਕਿ ਅੱਗੇ ਇਹ ਭਾਰਤ ਸਰਕਾਰ ਜਿਹਦੇ ਨਾਲ ਵੀ ਕੰਟਰੈਕਟ ਕਰੇਗੀ, ਜਿਹਦੇ ਥਰੂ ਵੀ ਇਹ ਸਰਵਿਸ ਦੇਣਾ ਚਾਹੇਗੀ, ਇਹ ਜੋ ਮੁਸ਼ਕਲਾਂ ਪਹਿਲਾਂ ਆਉਂਦੀਆਂ ਰਹੀਆਂ ਲੋਕਾਂ ਨੂੰ, ਇਹ ਮੁਸ਼ਕਲਾਂ ਨਾ ਆਉਣ, ਲੋਕ ਖੱਜਲ ਖੁਆਰ ਨਾ ਹੋਣ, ਟਾਈਮ ਸਿਰ ਲੋਕਾਂ ਦੇ ਵੀਜ਼ੇ ਲੱਗਣ, ਕਿਸੇ ਦੀ ਸਿਫਾਰਿਸ਼ ਨਾ ਲੈਣੀ ਪਵੇ ਵੀ ਤੁਹਾਨੂੰ ਵੀਜ਼ਾ ਲੈਣਾ ਤਾਂ ਤੁਸੀਂ ਕਿਸੇ ਵਿਚੋਲੀਏ ਦੀ ਸਿਫਾਰਿਸ਼ ਲੈ ਕੇ ਜਾਓ, ਜਾਂ ਜਿਹੜੇ ਮਿਡਲਮੈਨ ਵਿੱਚ ਬਣੇ ਹੋਏ ਨੇ ਵੀ ਅਸੀਂ ਲਾਈਨ 'ਚ ਖੜ੍ਹਨ ਦੀ ਲੋੜ ਨਹੀਂ, ਅਸੀਂ ਤੁਹਾਡਾ ਕੰਮ ਕਰਾ ਦਿੰਦੇ ਹਾਂ। ਸੋ ਇਹ ਚੀਜ਼ਾਂ ਅਗਰ ਨਾ ਹੋਣ, ਲੋਕਾਂ ਨੂੰ ਜਿਹੜਾ ਪਾਰਦਰਸ਼ਤਾ ਦੇ ਨਾਲ ਸਰਵਿਸ ਮਿਲੇ, ਇਹ ਫਾਲਤੂ ਲੋਕਾਂ ਦੀ ਲੁੱਟ ਨਾ ਹੋਵੇ, ਤਾਂ ਮੈਨੂੰ ਲੱਗਦਾ ਵੀ ਇਹ ਕੰਮ ਹੋ ਜਾਣ ਤਾਂ ਲੋਕ ਵੀ ਖੁਸ਼ ਹੋਣਗੇ, ਸਰਕਾਰ ਦੀ ਵੀ ਇਹ 'ਚ ਪ੍ਰਸ਼ੰਸਾ ਹੋਵੇਗੀ ਤੇ ਦੁਨੀਆ ਦੇ ਵਿੱਚ ਜਿਹੜਾ ਇੱਕ ਚੰਗਾ ਅਕਸ ਵੀ ਮੁਲਕ ਦਾ ਬਣ ਸਕਦਾ ਆ। ਤੇ ਨਾਲ ਅੰਤ 'ਚ ਪਿੰਡ ਦੀ ਗੱਲ ਤਮਿਲਨਾਡੂ ਦੀ ਕਰਦੇ ਆ। ਤਮਿਲਨਾਡੂ ਦੇ ਜਿਹੜੇ ਚੀਫ ਮਿਨਿਸਟਰ ਨੇ ਐਮ.ਕੇ. ਸਟਾਲਿਨ ਸੋ ਇਹਨਾਂ ਬਾਰੇ ਖਬਰ ਆ ਰਹੀ ਹੈ, ਕਹਿੰਦੇ ਕਿ ਜੋ ਇਹ ਲੈਜਿਸਲੇਸ਼ਨ ਇੱਕ ਲੈ ਕੇ ਆ ਰਹੇ ਨੇ, ਜੋ ਅਸੈਂਬਲੀ ਸੈਸ਼ਨ ਚੱਲ ਰਿਹਾ, ਕਹਿੰਦੇ ਵੀ ਇਹਦੇ ਫਾਈਨਲ ਜਿਹੜਾ ਡੇ ਆ, ਆਖਰੀ ਦਿਨ ਹੈ, ਕਹਿੰਦੇ ਲੈਜਿਸਲੇਸ਼ਨ ਲੈ ਕੇ ਆਉਣਾ ਆ। ਸੋ ਇਹਦੇ ਵਿੱਚ ਜਿਹੜੀਆਂ ਇਹ ਹਿੰਦੀ ਆ, ਜਿਹੜੀ ਆ ਹਿੰਦੀ ਭਾਸ਼ਾ ਆ, ਕਹਿੰਦੇ ਵੀ ਇਹਨੂੰ ਇਹ ਤਮਿਲਨਾਡੂ ਦੇ ਵਿੱਚ ਬੈਨ ਕਰਨਾ ਆ। ਸੋ ਇਹਦੇ ਨਾਲ ਕਹਿੰਦੇ ਜਿਹੜੀ ਹਿੰਦੀ ਦੇ ਵਿੱਚ ਹੋਰਡਿੰਗਸ ਲਿਖੀਆਂ ਹੁੰਦੀਆਂ ਨੇ ਜਾਂ ਹਿੰਦੀ ਫਿਲਮਾਂ ਉੱਥੇ ਚੱਲਦੀਆਂ ਨੇ, ਤੇ ਇਹ ਨਹੀਂ ਕਹਿੰਦੇ ਵੀ ਚੱਲਣ ਦਿੱਤੀਆਂ ਜਾਣਗੀਆਂ। ਹੁਣ ਅਗਰ ਮੰਨ ਲਓ ਇਹ ਇਸ ਤਰੀਕੇ ਦਾ ਕੋਈ ਕਾਨੂੰਨ ਤਮਿਲਨਾਡੂ ਦੀ ਸਰਕਾਰ ਲਿਆਉਂਦੀ ਆ, ਹੋ ਸਕਦਾ ਦੱਖਣ ਭਾਰਤ ਦੇ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਇਹਨੂੰ ਫੋਲੋ ਕਰਨ, ਕਿਉਂਕਿ ਉੱਥੇ ਪਹਿਲਾਂ ਹੀ ਇਸ ਤਰੀਕੇ ਦਾ ਵਿਵਾਦ ਰਿਹਾ ਆ ਵੀ ਉਹ ਚਾਹੁੰਦੇ ਰਹੇ ਵੀ ਸਾਡੇ ਉੱਪਰ ਹਿੰਦੀ ਨਾ ਥੋਪੀ ਜਾਵੇ। ਪੰਜਾਬ 'ਚ ਵੀ ਇਸ ਤਰੀਕੇ ਦਾ ਮਸਲਾ ਰਿਹਾ, ਕਿਉਂਕਿ ਜਿਵੇਂ ਹਿੰਦੀ ਆ, ਇਸ ਤਰੀਕੇ ਨਾਲ ਭਾਰਤ ਦੀਆਂ ਹੋਰ ਵੀ ਬਹੁਤ ਸਾਰੀਆਂ ਭਾਸ਼ਾਵਾਂ ਨੂੰ ਨੈਸ਼ਨਲ ਲੈਂਗੁਏਜ ਦਾ ਦਰਜਾ ਮਿਲਿਆ। ਹਿੰਦੀ ਕੋਈ ਇੱਕ ਨੈਸ਼ਨਲ ਲੈਂਗੁਏਜ ਨਹੀਂ ਹੈ, ਇਹ ਬਹੁਤ ਸਾਰੀਆਂ ਹੋਰ ਭਾਸ਼ਾਵਾਂ ਨੂੰ ਵੀ ਇਹ ਦਰਜਾ ਮਿਲਿਆ ਹੋਇਆ। ਸੋ ਇਹ ਭਾਸ਼ਾਵਾਂ ਦਾ ਜਿਹੜਾ ਰੌਲਾ ਆ ਉੱਥੇ ਲਗਾਤਾਰ ਚੱਲ ਰਿਹਾ, ਤੇ ਹੁਣ ਇਹ ਖਬਰ ਖਾਸੀ ਚਰਚਾ ਦੇ ਵਿੱਚ ਚੱਲ ਰਹੀ ਹੈ ਜੋ ਤਮਿਲਨਾਡੂ ਦੇ ਚੀਫ ਮਿਨਿਸਟਰ ਨੇ ਗੱਲ ਆਖੀ ਹੈ।
ਜੀ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ, ਕੱਲੀ ਕੱਲੀ ਖਬਰ ਅਪਡੇਟ ਸਰੋਤਿਆਂ ਨਾਲ ਸਾਂਝੀ ਕੀਤੀ। ਬਰਾੜ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਤੇ ਸਰਦਾਰ ਕੁਲਤਾਨ ਸਿੰਘ ਬਰਾਣਾ ਹੋਰਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਬਰਾੜ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ। ਬਹੁਤ।